ਫੋਟੋ ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਗਤ ਇਤਰਾਜ਼ ਕਰਦੀ ਹੈ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਓਏ ਆ ਕੇ ਲਵੇਟੀ ਜਾਣਾ ਉਹ ਬਾਪੂ ਜੀ, ਉਹਨੇ ਸੰਤ ਵਾ, ਕੌਣ ਆ ਉਹ?
ਅੱਛਾ, ਤਾਂ ਬੰਦੀ ਸਿੰਘਾਂ ਦੀ ਫੋਟੋ ਨਹੀਂ ਲਾਉਣੀ ਸੰਗਤ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਲਾਉਣੀ।
ਸਿੱਖਾਂ ਦੇ ਨਹੀਂ ਆ? ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਕਿ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਜਾਂ ਗੁਰੂਆਂ ਦੀ ਫੋਟੋ।
ਕਿਹੜੀ? ਨਹੀਂ ਨਹੀਂ, ਇਹ ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਾ, ਨਹੀਂ ਨਹੀਂ ਲੱਗ
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ, ਸਾਡੀ ਮਰਜ਼ੀ ਹੈ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਹਾਂ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ
ਨਹੀਂ ਹੋਏਗੀ, ਬਹਿਸ ਨਹੀਂ ਕਰਨੀ, ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓਗੇ ਮੈਂ ਲਾ ਦਾਂ, ਤੁਸੀਂ ਲਾਓਗੇ ਫੋਟੋ ਮੈਂ ਲਾਵਾਂ, ਨਹੀਂ ਲੱਗੇਗੀ।
ਹੈ ਜੀ। ਚਲੋ ਓਏ, ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ।
ਆਓ ਆਓ ਪਹਿਲਾਂ
ਆਓ ਲੱਗੀ ਸੰਤਾਂ ਦੀ ਫੋਟੋ, ਲਾ ਦੋ ਲਾ ਦੋ।
ਆਪਣਾ ਇਹ ਬਣਾਈ ਵੀਡੀਓ
ਆ ਵੀਡੀਓ ਬਣਾਓ ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ ਆਹੋ ਪ੍ਰਧਾਨ ਜੀ। ਸੰਤਾਂ ਦੀ ਫੋਟੋ ਨਹੀਂ ਲਾਉਣ ਦੇਣੀ। ਲਾਓ ਸੰਤਾਂ ਦੀ ਫੋਟੋ। ਲਾ ਲਾ ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ,
ਬੋਲੇ ਸੋ ਨਿਹਾਲ।
ਉੱਚੀ ਕਰ, ਹੱਥ ਨਾ ਲਾਉਣ ਦੀ ਓਏ।
ਲਾ ਫੋਟੋ ਇੱਥੇ।
ਖਾਲਿਸਤਾਨ ਜਿੰਦਾਬਾਦ।
ਓਏ, ਉਹ ਤੂੰ ਇਹ ਬਸ ਆ। ਓਏ, ਉਹ ਲਾ ਉੱਥੇ ਫੋਟੋ।
ਯਾਰ ਯਾਰ, ਫੇਰ ਚੰਗੇ ਰਹਾਂਗੇ।
ਯਾਰ ਤੁਸੀਂ ਸਿੱਖ ਜੇ ਤੁਸੀਂ ਤੁਸੀਂ ਸਿੱਖ ਜੇ, ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਨੇ।
ਨਹੀਂ,
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ। ਨਹੀਂ ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਤੂੰ ਸਿੱਖ ਨਹੀਂ ਹੈਗਾ, ਉਹ ਨਹੀਂ ਸਿੱਖ ਹੈਗਾ ਤੂੰ। ਮੈਂ ਮੈਂ ਇੰਨਾ ਮੈਂ ਡਿਆ।
ਤੂੰ ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ,
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ ਲਿਆ।
ਫੋਟੋ ਲਾ ਯਾਰ, ਮੈਂ ਤਾਂ ਕਰੇ
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ, ਚਲੋ।
ਇੱਕ ਮਿੰਟ, ਫੋਟੋ ਬਣਾ, ਫੋਟੋ ਫੋਟੋ ਇੱਥੇ ਸਾਹਮਣੇ ਲਾ ਦੇ।
ਨਹੀਂ
ਫੋਟੋ ਲਾਇਆ ਕਰ ਦਿਲ ਸਿਰ ਲਾ ਫੋਟੋ ਲਾ ਯਾਰ, ਮੈਂ ਰੱਖ ਉੱਤੇ
ਜਰਮਨ,
ਨਹੀਂ ਲੱਗੇਗੀ ਯਾਰ। ਨਹੀਂ ਨਹੀਂ
ਤੇ ਮੈਂ ਫੜਾ ਫੜ ਫੋਟੋ ਲਾ।
ਇਹ ਕੀ ਇਹ ਕੌਣ ਸੀ? ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ, ਕੋਈ ਕਰਨਲ ਕਰਨਲ ਹੀ ਹੋਣਾ। ਓਹੋ, ਹੈ ਕੌਣ ਮੇਰਾ ਸਿੰਘ ਗਿਆ।
ਵਾਹਿਗੁਰੂ ਅੰਗਦ ਸੰਸਾਰ ਹੋ ਗਿਆ, ਫਿਰ ਚਲੇ ਗਏ।
ਹਾਂ, ਹੋ ਗਿਆ।
ਉਹ ਗੱਡੀ।
ਹਾਂ, ਕੌਣ ਗੱਡੀ ਚਲਾਉਣੇ? ਉਹ ਬੁੱਢਾ ਹੀ ਹੋਣਾ।
ਕਰਨ ਵਾਲੇ ਕਰਨ ਵਾਲੇ ਹੀ ਆ।
ਉਹਦੇ ਕੋਲ ਪੈ ਗਿਆ।
ਪਤਾ ਨਹੀਂ ਕੋਈ ਪਤਾ ਨਹੀਂ ਪੈ ਗਈ ਕੋਈ।
ਪੈ ਗਿਆ ਉਹ ਲਹੂ ਉਹਦੇ।
ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਹੂੰ।
ਸੰਗਤ ਪੈ ਗਈ ਆ।
ਬਾਪੂ ਨੇ
ਹਾਂ।
ਕੀ ਚੱਕਰ, ਕੋਈ ਗੱਲ ਹੋਈ?
ਇਹ ਫੋਟੋਆਂ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਉਂਦੇ ਆ।
ਕੱਲ ਨੇ ਫੋਟੋ ਲਾਤੀ ਨਾ।
ਅੱਛਾ, ਤਾਂ ਮੈਂ ਲੱਗਣ ਨਹੀਂ ਦੇਣੀ ਇੱਥੇ, ਮੈਂ ਹੀ ਮੈਂ ਕੋਈ ਨਹੀਂ।
ਉਹ ਠੀਕ ਹੈ, ਠੀਕ ਹੈ, ਕੱਲ ਹੀ ਥੋੜਾ ਹੋਇਆ ਸੀ।
ਨਹੀਂ ਹੈਗਾ ਇੱਥੇ, ਮੈਂ ਹੀ ਮੈਂ।
ਉਹ ਵਾਹ ਵਾਹ ਇਸ਼ੂ ਇਸ਼ੂ ਜਿਹਾ ਬਣਿਆ ਬੜਾ ਮੋਬਾਈਲਾਂ ਤੇ ਚੱਲਣ ਦਿਆ।
ਤੇ ਆ ਗਿਆ ਕਾਬੂ ਹੁਣ।
ਠੀਕ ਆ, ਉਹ ਕੱਲ ਵੀ ਥੋੜਾ ਇਸ਼ੂ ਹੋਇਆ ਸੀ।
ਚੱਲੀਏ ਆਪਾਂ।
ਥੋੜਾ ਦੋ ਲੰਘ
ਲੰਘ ਗਏ ਆਪਾਂ, ਚੱਲੀਏ ਆਪਣੇ ਲੰਘ ਚ ਵੇਖੀ ਜਾਂਦੇ ਕੀ ਬਣਦਾ।